ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਠੀਕ ਹੋ? ਲਓ ਜੀ, ਅੱਜ ਆਪਾਂ ਦਰਸ਼ਨ ਕਰਨ ਲਈ ਚੱਲਦੇ ਹਾਂ ਗੁਰਦੁਆਰਾ ਮਾਈ ਗੋਦੜੀ ਸਾਹਿਬ, ਬਾਬਾ ਫਰੀਦ ਜੀ ਜਿੱਥੇ ਆਏ ਸੀ। ਲਓ ਜੀ, ਆਪਾਂ ਕੀਤੀ ਗੱਡੀ ਸਟਾਰਟ ਤੇ ਪਾ ਰਹੇ ਹਾਂ ਚਾਲੇ ਗੁਰਦੁਆਰਾ ਸਾਹਿਬ ਨੂੰ। ਮੇਰੇ ਘਰ ਤੋਂ ਇਹ 4-5 ਕਿਲੋਮੀਟਰ ਪੈ ਜਾਂਦਾ ਮੈਨੂੰ। ਕੱਛੂ ਕੁੰਮਾ ਵੀ ਨਾਲ ਹੀ ਚੱਲਿਆ। ਕਾਫੀ ਦਿਨ ਹੋ ਗਏ ਸੀਗੇ ਗੁਰਦੁਆਰਾ ਸਾਹਿਬ ਗਏ ਨਹੀਂ, ਬਸ ਡਿਊਟੀਆਂ, ਰੁਝੇਵੇਂ, ਹੋਰ ਘਰ ਦੀਆਂ ਜ਼ਿੰਮੇਵਾਰੀਆਂ 'ਚ। ਹੁਣ ਮਨ ਬਣਾ ਰਹੇ ਹਾਂ ਵੀ ਹਰ ਰੋਜ਼ ਸੁਬਾਹ ਸੁਬਾਹ ਜਾਇਆ ਕਰੀਏ। ਜਾਇਆ ਨਹੀਂ ਜਾਂਦਾ ਰੁਝੇਵਿਆਂ ਕਰਕੇ, ਡਿਊਟੀ ਦੇ ਜਾਂ ਕੁਛ ਹੋਰ ਘਰ ਦੇ ਘਰੇਲੂ। ਲਓ ਜੀ, ਆਪਾਂ ਗੁਰੂ ਸ਼੍ਰੀ ਮਾਈ ਗੋਦਰੀ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਇਹ ਜਿਹੜਾ ਮੇਰਾ ਸ਼ੀਸ਼ਾ ਦਿਖ ਰਿਹਾ ਤੁਹਾਨੂੰ, ਇਹ ਨਾ ਕੋਈ ਪਾਰਕਿੰਗ 'ਚ ਲਗਾਈ ਸੀ ਗੱਡੀ, ਉੱਥੇ ਕੋਈ ਮਾਰ ਗਿਆ ਵਿੱਚ ਇਹਦੇ ਖੜ੍ਹੀ ਗੱਡੀ 'ਚ ਹੀ। ਚਲੋ ਕੋਈ ਨਾ, ਪਵਾ ਲਾਂਗੇ ਬਾਅਦ 'ਚ ਆਪਾਂ, ਜਦੋਂ ਆਪਣਾ ਟਾਈਮ ਮਿਲਿਆ ਕਦੇ। ਲਓ ਜੀ, ਆਪਾਂ ਗੱਡੀ ਸ਼ੈੱਡ ਦੇ ਥੱਲੇ ਕਰਤੀ ਪਾਰਕ ਤੇ ਸਿਰ ਢੱਕਿਆ ਸ਼੍ਰੀ ਦਰਬਾਰ ਸਾਹਿਬ ਅੰਦਰ ਜਾਣ ਵਾਸਤੇ। ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਦਰਬਾਰ ਸਾਹਿਬ ਦੇ ਅੰਦਰੋਂ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਨੇ। ਸੰਗਤ ਸੇਵਾ ਕਰਦੀ ਰਹਿੰਦੀ ਹੈ ਇੱਥੇ ਆ ਕੇ। ਲਓ ਜੀ, ਪਹਿਲਾਂ ਅੱਜ ਦਾ ਮੁੱਖ ਵਾਕ ਪੜ੍ਹ ਲੈਂਦੇ ਹਾਂ। ਵਾਹਿਗੁਰੂ, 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 ਵਾਹਿਗੁਰੂ। ਇੱਧਰ ਗ੍ਰੰਥੀ ਸਿੰਘ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ। ਲਓ ਜੀ, ਆਪਾਂ ਦਰਬਾਰ ਸਾਹਿਬ ਜਾਣ ਲਈ ਅੰਦਰ ਇੱਥੋਂ ਦੀ ਅੰਦਰ ਜਾਵਾਂਗੇ।
ਦਰਬਾਰ ਸਾਹਿਬ ਦਾ ਜਿਹੜਾ ਅੰਦਰਲਾ ਹਾਲ ਆ ਨਾ, ਮੇਰੇ ਹਿਸਾਬ ਨਾਲ 2000 ਸੰਗਤ ਵੀ ਇੱਥੇ ਬੈਠ ਸਕਦੀ ਹੈ ਆਰਾਮ ਨਾਲ। ਮਹਾਰਾਜ ਅੱਗੇ ਅਰਦਾਸ ਬੇਨਤੀਆਂ ਕੀਤੀਆਂ, ਸਭ ਦਾ ਭਲਾ ਕਰੀਂ ਦਾਤਿਆ, ਸਭ ਨੂੰ ਚੜ੍ਹਦੀ ਕਲਾ 'ਚ ਰੱਖੀਂ, ਸਭ ਨੂੰ ਤੰਦਰੁਸਤੀ ਬਖਸ਼ੀਂ, ਸਭ ਦੇ ਕੰਮਾਂ ਕਾਰਾਂ 'ਚ ਮਿਹਰ ਭਰਿਆ ਹੱਥ ਰੱਖੀਂ, ਸਭ ਨੂੰ ਤਰੱਕੀਆਂ ਬਖਸ਼ੀਂ। ਤੁਸੀਂ ਵੀ ਕਦੇ ਤੁਹਾਡਾ ਟਾਈਮ ਲੱਗਿਆ ਨਾ, ਇੱਥੇ ਜ਼ਰੂਰ ਦਰਸ਼ਨ ਕਰਕੇ ਜਾਓ ਜੀ। ਗੁਰਦੁਆਰਾ ਸਾਹਿਬ ਆ ਕੇ ਇੱਥੇ ਸਕੂਨ ਮਿਲਦਾ, ਅੰਦਰੂਨੀ ਸਕੂਨ। ਲਓ ਜੀ, ਇੱਧਰ ਸੱਚਖੰਡ ਸਾਹਿਬ ਆ। ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਨਾ, ਦਰਬਾਰ ਸਾਹਿਬ ਆ ਜਿਹੜਾ, ਇਹਦਾ ਹਾਲ ਅੰਦਰੋਂ ਕਾਫੀ ਵੱਡਾ। ਇੱਥੇ ਸ਼੍ਰੀ ਅਖੰਡ ਸਾਹਿਬ ਦਾ ਜਿਹੜਾ ਇਹ ਕਮਰਾ ਸਾਹਮਣੇ ਲਿਖਿਆ ਸ਼੍ਰੀ ਅਖੰਡ ਸਾਹਿਬ, ਅਖੰਡ ਪਾਠ ਸਾਹਿਬ ਜਦੋਂ ਕੋਈ ਖੁਲ੍ਹਾਉਂਦਾ, ਜਦੋਂ ਵੀ ਖੁੱਲ੍ਹਦੇ ਆ, ਇੱਥੇ ਉਹਨਾਂ ਦਾ ਪ੍ਰਕਾਸ਼ ਕਰਦੇ ਆ ਗ੍ਰੰਥੀ ਸਾਹਿਬ। ਲਓ ਜੀ, ਬਾਬਾ ਜੀ ਤੋਂ ਪ੍ਰਸ਼ਾਦ ਲਿਆ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ ਲੰਗਰ ਹਾਲ ਵਾਲੀ ਸਾਈਡ, ਤੁਹਾਨੂੰ ਦਿਖਾਉਂਦੇ ਹਾਂ ਲੰਗਰ ਹਾਲ। ਇੱਥੇ ਸੰਗਤ ਬੈਠ ਜਾਂਦੀ ਹੈ ਬਾਹਰਲੀ ਸਾਈਡ ਸਰਦੀਆਂ ਦੇ ਵਿੱਚ ਧੁੱਪੇ। ਇੱਥੇ ਵੈਸੇ ਬਾਬਾ ਜੀ ਕਹਿੰਦੇ ਵੀ ਕੁਛ ਨਹੀਂ, ਇੱਥੇ ਤੁਸੀਂ ਚਾਹ ਅੰਦਰੋਂ ਚਾਹ ਦਾ ਮਤਲਬ ਲੰਗਰ ਛਕਣ ਵਾਸਤੇ ਚਾਹ ਦਾ ਉੱਧਰ ਤੁਸੀਂ ਬੈਠ ਸਕਦੇ ਹੋ। ਇੱਥੋਂ ਚਾਹ ਲਿਜਾ ਕੇ ਸੰਗਤ ਧੁੱਪੇ ਬੈਠ ਜਾਂਦੀ ਹੈ। ਇਹ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀ ਉਂਗਲੀ ਕੀਤੀ ਸੀ, ਇੱਧਰ ਦੀ ਵੀ ਰਸਤਾ ਹੈਗਾ ਲੰਗਰ ਹਾਲ ਨੂੰ, ਉੱਧਰ ਦੀ ਸਿੱਧਾ ਆਉਣ ਵਾਸਤੇ। ਜੇ ਕਈ ਵਾਰੀ ਸੰਗਤ ਨੇ ਪਹਿਲਾਂ ਪ੍ਰਸ਼ਾਦਾ ਛਕਣਾ ਹੁੰਦਾ, ਬਾਅਦ 'ਚ ਮੱਥਾ ਟੇਕਣਾ ਹੁੰਦਾ। ਲਓ ਜੀ, ਆਪਾਂ ਪੰਕਤੀ 'ਚ ਬੈਠੇ ਪ੍ਰਸ਼ਾਦਾ ਛਕਿਆ, ਹੋਰ ਵੀ ਸੰਗਤ ਛਕ ਰਹੀ ਆ। ਇਹ ਉਹ ਪਵਿੱਤਰ ਸਥਾਨ ਆ ਜਿੱਥੇ ਬਾਬਾ ਫਰੀਦ ਜੀ ਲਗਭਗ ਮੇਰੇ ਹਿਸਾਬ ਨਾਲ 1215 ਈਸਵੀ, ਮੇਰੇ ਹਿਸਾਬ ਨਾਲ ਨਹੀਂ, ਮਤਲਬ ਇਤਿਹਾਸ ਦੇ ਹਿਸਾਬ ਨਾਲ 1215 ਈਸਵੀ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਦਿੱਲੀ ਤੋਂ ਆਏ ਸੀ।
ਤੇ ਜਦੋਂ ਬਾਬਾ ਜੀ ਆਏ ਸੀ, ਬਾਬਾ ਜੀ ਦੇ ਜਿਹੜੇ ਗੁਰੂ ਸੀ ਬਖਤਿਆਰ ਕਾਕੀ ਜੀ, ਉਹਨਾਂ ਨੇ ਬਾਬਾ ਫਰੀਦ ਜੀ ਨੂੰ ਇੱਕ ਗੋਦੜੀ ਦਿੱਤੀ ਸੀ, ਜਿਹਦੇ 'ਤੇ ਬਾਬਾ ਜੀ ਦੇ ਗੁਰੂ ਭਗਤੀ ਕਰਿਆ ਕਰਦੇ ਸਨ। ਲਓ ਜੀ, ਆਪਾਂ ਵੀ ਸੇਵਾ ਕੀਤੀ ਤੇ ਮਨ ਨੂੰ ਸਕੂਨ ਮਿਲਿਆ। ਇੱਧਰ ਸਰੋਵਰ ਸਾਹਿਬ ਆ। ਅੱਛਾ, ਆਪਾਂ ਗੱਲ ਕਰਦੇ ਪਏ ਸੀ, ਜਦੋਂ ਬਾਬਾ ਫਰੀਦ ਜੀ ਇੱਥੇ ਆਏ ਸੀ ਆਪਣੇ ਦੋਸਤਾਂ ਨਾਲ, ਤੇ ਉਸ ਤੋਂ ਬਾਅਦ ਬਾਬਾ ਜੀ ਆਪਣੀ ਇੱਥੇ ਗੋਦੜੀ ਰੱਖ ਕੇ ਕੁਝ ਟਾਈਮ ਆਰਾਮ ਕਰਕੇ ਬਾਬਾ ਜੀ ਸ਼ਹਿਰ ਚੱਲ ਗਏ, ਜਿੱਥੇ ਭੋਜਨ ਲੈਣ ਵਾਸਤੇ। ਉੱਥੇ ਅੱਗੇ ਮੋਕਲਹਾਰ ਨਾਂ ਦਾ ਰਾਜਾ ਸੀ, ਜਿਹੜਾ ਕਿਲ੍ਹਾ ਬਣਾ ਰਿਹਾ ਸੀ ਤੇ ਜਿਹਨੇ ਜਬਰੀ ਮਜ਼ਦੂਰਾਂ ਤੋਂ ਕੰਮ ਕਰਾ ਰਿਹਾ ਸੀ ਜਬਰੀ। ਤੇ ਬਾਬਾ ਫਰੀਦ ਜੀ ਨੇ ਜਾ ਕੇ ਉਹਨਾਂ ਨੂੰ ਛੁਡਵਾਇਆ ਤੇ ਉਹਨਾਂ ਨੇ ਬਾਬਾ ਫਰੀਦ ਜੀ ਨੂੰ ਕੰਮ 'ਤੇ ਲਗਾ ਲਿਆ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੇਖਿਆ, ਬਾਬਾ ਫਰੀਦ ਦੇ ਸਿਰ 'ਤੇ ਉਹਨਾਂ ਨੇ ਬੱਠਲ ਰੱਖਿਆ ਗਾਰੇ ਵਾਲਾ ਜੋ ਵੀ ਸੀ, ਤੇ ਉਹ ਗਿੱਠ ਉੱਚਾ ਜਾ ਰਿਹਾ ਸੀ ਸਿਰ ਤੋਂ। ਤੇ ਫਿਰ ਜਿਹੜਾ ਰਾਜਾ ਸੀ ਬਾਬਾ ਜੀ ਦੇ ਪੈਰੀਂ ਡਿੱਗ ਪਿਆ। ਤੇ ਉਸ ਤੋਂ ਬਾਅਦ ਬਾਬਾ ਜੀ ਨੇ, ਇਹ ਸਾਹਮਣੇ ਪਈ ਉਹ ਗੋਦੜੀ, ਉਹ ਅੰਦਰ ਸ਼ੀਸ਼ੇ ਦੇ ਵਿੱਚ ਲੱਗੀ ਹੋਈ ਹੈ। ਤੁਹਾਡਾ ਵੀ ਕਦੇ ਇੱਥੇ ਮੌਕਾ ਮਿਲਿਆ ਤਾਂ ਦਰਸ਼ਨ ਕਰਨ ਦਾ, ਗੋਦੜੀ ਸਾਹਿਬ ਦੇ ਦਰਸ਼ਨ ਕਰਕੇ ਜਾਓ ਜੀ। ਤੇ ਫਿਰ ਬਾਬਾ ਜੀ ਨੇ ਵਰਦਾਨ ਦਿੱਤਾ ਸੀ, ਜਿਹੜਾ ਵੀ ਇੱਥੇ 40 ਦਿਨ ਲਗਾਤਾਰ ਆ ਕੇ ਸੇਵਾ ਕਰੂਗਾ, ਉਹਦੀ ਮਨੋਕਾਮਨਾ ਪੂਰੀ ਹੋਊਗੀ। ਇਸ ਕਰਕੇ ਇਹਦਾ ਨਾਂ ਗੋਦੜੀ ਸਾਹਿਬ ਬਣਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।